ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਸ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ 30/12/2025 ਨੂੰ ਇੱਕ FIR register ਕੀਤੀ ਗਈ ਸੀ 221 ਨੰਬਰ ਥਾਣਾ ਸਿਟੀ ਧੂਰੀ ਦੇ ਵਿੱਚ, ਅਧੀਨ ਧਾਰਾ 22 NDPS act, ਜਿਸ ਦੇ ਵਿੱਚ ਦੋ ਦੋਸ਼ੀਆਂ ਨੂੰ, ਜਿਨ੍ਹਾਂ ਦੇ ਨਾਮ ਤਰਸੇਮ ਚੰਦ ਉਰਫ ਲਾਡੀ ਪੁੱਤਰ ਪੁਰਸ਼ੋਤਮ ਦਾਸ ਵਾਸੀ ਮਹੇਸ਼ ਨਗਰ, ਰਤਨ ਲਾਲ ਪੁੱਤਰ ਰਮਾਕਾਂਤ ਵਾਸੀ ਸ਼ਿਵਪੁਰੀ ਮਹੱਲਾ ਨੂੰ ਹਸਬ ਜਾਬਤਾ ਗ੍ਰਿਫਤਾਰ ਕੀਤਾ ਗਿਆ ਸੀਗਾ। ਇਸ ਕੇਸ ਦੇ ਵਿੱਚ ਇਹਨਾਂ ਕੋਲੋਂ 8300 ਗੋਲੀ ਐਲਪਰਾਜ਼ੋਲਮ ਰਿਕਵਰ ਕੀਤੀ ਗਈ ਤੇ FIR 221 register ਕੀਤੀ ਗਈ।
ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਹੈਗੇ ਇਹ ਜਿਹੇ ਜੀ NDPS?
ਨਹੀਂ, ਪਹਿਲਾਂ ਇਹਨਾਂ ਦੇ ਉੱਪਰ ਕੋਈ ਮਾਮਲੇ ਨਹੀਂ ਹੈ। ਬਾਕੀ ਅਸੀਂ ਆਪਦੀ ਤਫਤੀਸ਼ ਦੇ ਵਿੱਚ ਅੱਗੇ ਚੈੱਕ ਇਹਦੇ ਵਿੱਚ ਕਰ ਰਹੇ ਹਾਂ ਕਿ ਕਿੱਥੋਂ ਇਹ ਸਪਲਾਈ ਜਿਹੜੀ NDPS ਕੰਟਰਾਬੈਂਡ ਦੀ ਹੋਈ ਹੈ ਇਹਨਾਂ ਕੋਲੋਂ, ਇਹ ਕਿੱਥੋਂ ਲੈ ਕੇ ਆਉਂਦੇ ਸੀ, ਬੈਕਵਰਡ ਲਿੰਕੇਜ ਕੀ ਹੈ, ਉਹ ਸਾਡੀ ਤਫਤੀਸ਼ ਅੱਗੇ ਜਾਰੀ ਹੈ।
ਕਿਸ ਤਰ੍ਹਾਂ ਸੇਲ ਪਰਚੇਜ ਕਰਦੇ ਸੀ ਜੀ?
ਇਹਦੇ ਵਿੱਚ ਸਾਨੂੰ ਤਾਂ ਹੁਣ ਤੱਕ ਦੀ ਤਫਤੀਸ਼ 'ਚ ਸਾਹਮਣੇ ਆਇਆ ਜੀ ਕਿ ਇਹਨਾਂ ਨੇ ਇੱਕ ਆਪਣਾ ਜਿਹੜਾ ਮੁੰਡਾ ਇਹਨਾਂ ਦਾ ਕਰਿੰਦਾ, ਜਿਹਦਾ ਨਾਮ ਰਤਨ ਲਾਲ ਹੈ, ਉਸਦੇ ਘਰ ਦੇ ਵਿੱਚ ਜਿੱਥੇ ਉਹ ਰੈਂਟ ਤੇ ਰਹਿੰਦਾ, ਉੱਥੇ ਸਮਾਨ ਕੁਛ ਆਪਦਾ ਇਹ ਕੰਟਰਾਬੈਂਡ ਲਿਆ ਕੇ ਰੱਖੇ ਹੋਏ ਸੀ ਤੇ ਲੋੜ ਦੇ ਮੁਤਾਬਕ ਇਹ ਉੱਥੋਂ ਆਪਦੀ ਦੁਕਾਨ ਤੇ, ਕੈਮਿਸਟ ਸ਼ਾਪ ਤੇ ਲੈ ਕੇ ਜਾਂਦੇ ਸੀ ਤੇ ਉੱਥੋਂ ਜਦ ਇਹਨਾਂ ਕੋਲ ਕੋਈ ਗਾਹਕ ਆਉਂਦਾ ਸੀਗਾ ਤੇ ਉਸ ਨੂੰ ਇੱਕ ਇੱਕ ਦੋ ਦੋ ਗੋਲੀਆਂ ਕਰਕੇ ਵੇਚਦੇ ਸੀ।
ਇਹ ਰਤਨ ਲਾਲ ਕਰਿੰਦਾ ਹੀ ਸੀਗਾ ਜੀ ਜਾਂ ਭਾਗੀਦਾਰ ਸੀ ਵਿੱਚ ਜੀ?
ਨਹੀਂ, ਇਹਦੇ ਵਿੱਚ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹੀ ਸਾਹਮਣੇ ਆਇਆ ਜੀ ਕਿ ਇਹ ਇਹਨਾਂ ਦੀ ਦੁਕਾਨ ਦੇ ਉੱਪਰ ਜਿਹੜੀ ਕੈਮਿਸਟ ਜਾਂ ਫਾਰਮੇਸੀ ਸ਼ਾਪ ਹੈ, ਉੱਥੇ ਇਹ ਕੰਮ ਕਰਦਾ ਸੀ।
ਦੁਕਾਨ ਦੀ ਵੀ ਚੈਕਿੰਗ ਹੋਏਗੀ ਸਰ?
ਦੁਕਾਨ ਦੇ ਵਿੱਚ ਅਸੀਂ ਚੈਕਿੰਗ ਕੀਤੀ ਗਈ, ਕੱਲ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਕੀਤੀ ਗਈ ਸੀ ਚੈਕਿੰਗ, ਪਰ ਉੱਥੇ ਹੁਣ ਤੱਕ ਕੋਈ ਰਿਕਵਰੀ ਸਾਡੇ ਕੋਲ ਨਹੀਂ ਹੋਈ।
ਕੋਈ ਲੱਗਿਆ ਪਤਾ ਕਦ ਤੋਂ ਵੇਚ ਰਹੇ ਸੀਗੇ ਜੀ?
ਇਹ ਹੁਣ ਜਿਹੜੇ ਸਾਨੂੰ ਮੁਖਬਰ ਖਾਸ ਨੇ, ਪਿਛਲੇ 3-4 ਦਿਨ ਤੋਂ ਇਨਫੋਰਮੇਸ਼ਨ ਸਾਨੂੰ ਪਾਸ ਹੋਈ ਸੀ। ਕਾਫੀ ਅਸੀਂ ਇਸ ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ, ਇਸ ਨੂੰ ਪੁਖਤਾ ਕੀਤਾ, ਉਸ ਤੋਂ ਬਾਅਦ ਹੀ ਅਸੀਂ ਰੇਡ ਕੀਤੀ। ਬਾਕੀ ਇਹ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਸੀ, ਹੋਰ ਇਹਦੇ ਵਿੱਚ ਕੌਣ ਇਨਵੋਲਵਮੈਂਟ ਹੈ ਤੇ ਕੀ ਇਸ ਦੇ ਵਿੱਚ ਬੈਕਵਰਡ ਲਿੰਕੇਜ ਹੈ, ਉਹ ਸਾਡੀ ਅਗਲੀ ਤਫਤੀਸ਼ ਦੇ ਵਿੱਚ ਸਾਹਮਣੇ ਆਏਗਾ।
ਕੀ ਇਹ ਗੁਪਤ ਸੂਚਨਾ ਦੇ ਆਧਾਰ ਤੇ ਕੀਤਾ ਗਿਆ ਸੀ?
ਬਿਲਕੁਲ ਜੀ, ਇਹ ਸਾਡੇ ਮੁਖਬਰ ਖਾਸ ਸੀ ਜੋ ਅਸੀਂ ਟੀਮ ਆਪਦੀ ਲਾਈ ਹੋਈ ਸੀਗੀ। ਸਾਨੂੰ ਕਿਤੋਂ ਸ਼ਿਕਾਇਤ ਆਈ ਸੀਗੀ ਕਿ ਕੈਮਿਸਟ ਜਾਂ ਫਾਰਮੇਸੀ ਸ਼ਾਪ ਤੋਂ ਐਦਾਂ ਦੀਆਂ ਗੋਲੀਆਂ ਦੇ ਵਿੱਚ ਵੇਚੀਆਂ ਜਾ ਰਹੀਆਂ ਨੇ, ਤਾਂ ਅਸੀਂ ਆਪਦੀ ਇੰਟੈਲੀਜੈਂਸ, ਹਿਊਮਨ ਰਿਸੋਰਸਸ ਐਕਟਿਵ ਕਰਕੇ ਇਹ ਪਤਾ ਕਰਵਾਇਆ।
ਗੋਲੀਆਂ ਤੋਂ ਇਲਾਵਾ ਕੁਝ ਹੋਰ ਮਿਲਿਆ ਕੁਛ ਇਹ ਜਿਹਾ?
ਨਹੀਂ, ਹੁਣ ਤੱਕ ਜਿਹੜੀ ਅਸੀਂ ਕਬਜ਼ੇ ਦੇ ਵਿੱਚ ਲਿਆ ਹੈਗਾ 8300 ਗੋਲੀ ਐਲਪਰਾਜ਼ੋਲਮ, ਉਹੀ ਰਿਕਵਰ ਹੋਈ।